ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ, ਸਾਰੇ ਭਰਾ ਠੀਕ ਠਾਕ? Dhillon poultry Farm ਤੇ ਤੁਹਾਡਾ ਸਵਾਗਤ ਹੈ। ਤੇ ਚੈੱਕ ਕਰ ਲਓ ਬਾਈ ਜਾਨਵਰ। ਤੇ ਦਾਣਾ ਪਾਣੀ ਇਹਨਾਂ ਨੂੰ ਸਾਰਾ ਪਾ ਦਿੱਤਾ ਸੀ, ਫੀਡ ਵਗੈਰਾ ਇਹਨਾਂ ਨੂੰ ਦੇ ਦਿੱਤੀ ਸੀ। ਤੇ ਹੁਣ ਟਾਈਮ ਹੋ ਗਿਆ ਆ 9 ਵਜੇ ਦਾ। ਤੇ ਇੱਧਰ ਆ ਜਿਹੜੀ ਇਹਦੀ ਤਰਪਾਲ ਵਗੈਰਾ ਸੀ, ਉਹ ਚੱਕਤੀ ਆ। ਟੈਂਪਰੇਚਰ ਹੁਣ 30 ਦਾ ਆ ਤੇ ਗਰਮੀ ਦਾ ਮੌਸਮ ਹੋ ਗਿਆ ਹੁਣ। ਸਾਰਿਆਂ ਨੂੰ ਆਪਣੇ ਜਾਨਵਰਾਂ ਦਾ ਧਿਆਨ ਰੱਖਣਾ ਚਾਹੀਦਾ। ਬਲਬ ਵਗੈਰਾ ਜਿਹੜੇ ਆ ਉਹ ਬੰਦ ਰੱਖੋ ਆਪਣੇ ਸਾਰੇ। ਤੇ ਟੈਂਪਰੇਚਰ ਦੇ ਵੱਧਦਾ ਬਹੁਤ ਛੇਤੀ ਆ, ਦੁਪਹਿਰ ਨੂੰ ਬਹੁਤ ਜ਼ਿਆਦਾ ਵਧਿਆ ਹੁੰਦਾ। ਤੇ ਪਾਣੀ ਜਿਹੜਾ ਆ, ਤੇ ਜਦੋਂ ਜਿਨ੍ਹਾਂ ਦੇ ਜਾਨਵਰ 10, 12, 15 ਦਿਨਾਂ ਦੇ ਹੋ ਗਏ ਆ, ਉਹ ਵੱਡੇ ਡਰਿੰਕਰ ਯੂਜ਼ ਕਰ ਲਓ। ਪਾਣੀ ਇਹਨਾਂ ਤੋਂ ਵੱਡੇ ਡਰਿੰਕਰਾਂ 'ਚ ਸੌਖਾ ਪੀ ਹੋ ਜਾਂਦਾ। ਤੇ ਇੱਕ ਇਹ ਆ ਕਿ ਵੱਡੇ ਡਰਿੰਕਰ ਦੇ ਵਿੱਚ ਤੁਸੀਂ ਪਾਣੀ ਜ਼ਿਆਦਾ ਰੱਖ ਸਕਦੇ ਆ। ਉਹੀ ਛੋਟੇ ਡਰਿੰਕਰ 'ਚ 1.5-2 ਲੀਟਰ ਪਾਣੀ ਰੱਖਿਆ ਜਾਣਾ ਤੇ ਵੱਡੇ 'ਚ ਤੁਸੀਂ 7-8 ਲੀਟਰ ਆਸਾਨੀ ਨਾਲ ਪਾਣੀ ਰੱਖ ਸਕਦੇ ਆ। ਤੇ ਆਹ ਚੈੱਕ ਕਰ ਲਓ ਆਪਣੇ ਛੋਟੇ ਜਾਨਵਰ, ਠੀਕ ਹੈ ਜੀ। ਇਹ ਇੰਨੇ ਸਿਆਣੇ ਜਾਨਵਰ ਆਪਣੇ, ਇਹਨਾਂ ਦਾ ਆਹ ਇੰਨਾ ਕੁ ਬਣਾਇਆ ਸੀ, ਇਹਦੇ ਵਿੱਚ ਹੀ ਰਹਿੰਦੇ ਆ ਜਾਂ ਉੱਪਰ ਚੱਲ ਜਾਂਦੇ ਆ, ਛੋਟੇ ਬੱਚਿਆਂ ਵਾਲੀ ਸਾਈਡ ਇਹ ਜਾਂਦੇ ਨਹੀਂ ਹੈਗੇ। ਜਿੱਦਾਂ ਇਹਨਾਂ ਨੂੰ ਟ੍ਰੇਨਿੰਗ ਦਿੱਤੀ ਹੁੰਦੀ ਆ। ਬਾਕੀ ਗਰਮੀ ਦਾ ਜ਼ਿਆਦਾ ਹੋ ਗਿਆ ਕਰਕੇ ਹੁਣ ਇੱਥੇ ਕਰਾਵਾਂਗੇ ਆਪਾਂ ਸੇਕ ਉੱਪਰ, ਤੇ ਇੱਥੇ ਫਿਰ ਲਾਵਾਂਗੇ ਇੱਕ ਐਗਜ਼ੌਸਟ ਫੈਨ। ਤੇ ਆਹ ਜਿੱਥੇ ਬੋਰੇ ਦਿੱਤੇ ਆ, ਇਹਨਾਂ ਨੂੰ ਥੋੜ੍ਹੇ ਵੱਡੇ ਕਰਕੇ ਸੁਰਾਖ ਤੇ ਏਡੇ ਏਡੇ ਕਰਕੇ ਜੋੜੇ, ਤੇ ਇੱਥੇ ਜਾਲੀ ਲਾ ਦੇਣੀ ਆ, ਤੇ ਜਿਹੜੀ ਹਵਾ ਆ ਕ੍ਰੋਸਿੰਗ ਹੁੰਦੀ ਰਵੇ। ਤੇ ਪਹਿਲਾਂ ਇਰਾਦਾ ਸੀਗਾ ਇੱਥੇ ਲਾਉਣ ਦਾ, ਪਰ ਇੱਥੇ ਕਾਮਯਾਬ ਨਹੀਂ ਹੋਣਾ ਸੀ। ਹੁਣ ਉਹ ਕੰਧ ਤੇ ਆਪਾਂ ਲਾਵਾਂਗੇ। ਆਹ ਜਾਲੀ ਵਾਲਾ ਦਰਵਾਜ਼ਾ ਆ, ਦੂਜਾ ਦਰਵਾਜ਼ਾ ਜਿਹੜਾ ਆਪਣਾ ਉਹ ਲੋਹੇ ਦਾ ਆ। ਤੇ ਬਾਕੀ ਇਹ ਆ ਹੁਣ ਆਪਾਂ ਜਿਹੜਾ ਪੱਖਾ ਆ, ਪੱਖਾ ਇੱਕ ਇੱਥੇ ਕਰ ਦੇਣਾ ਤੇ ਇੱਕ ਪੱਖਾ ਆਹ ਗਾਡਰ ਤੇ ਕਰ ਦੇਣਾ। ਤੇ ਦੋਨੇ ਪੋਰਸ਼ਨਾਂ ਦੇ ਵਿੱਚ ਪੱਖੇ ਲੱਗ ਜਾਣੇ ਆਪਣੇ। ਤੇ ਉਹਦੇ ਨਾਲ ਇਹ ਆ ਕਿ ਜਦੋਂ ਜ਼ਿਆਦਾ ਗਰਮੀ ਪਊਗੀ, ਜਾਨਵਰ ਸੌਖੇ ਰਹਿਣਗੇ। ਬਾਕੀ ਅੱਜ ਜਾਨਵਰ ਆਪਣੇ ਹੋ ਗਏ 13 ਦਿਨਾਂ ਦੇ, ਤੇ ਕੱਲ੍ਹ ਨੂੰ ਇਹਨਾਂ ਦੀ ਆਪਾਂ ਵੈਕਸੀਨੇਸ਼ਨ ਕਰਨੀ ਆ ਗੰਬੋਰੋ। ਦੂਜੀ ਵੈਕਸੀਨੇਸ਼ਨ ਜਿਹੜੀ ਆ ਉਹ ਕੱਲ੍ਹ ਨੂੰ ਹੋਊਗੀ। ਤੇ ਬਾਕੀ ਤੁਸੀਂ ਚੈੱਕ ਕਰ ਲਓ ਮੇਰਾ ਵੀਰ, ਜਾਨਵਰ ਪੂਰੇ ਐਕਟਿਵ ਆ, ਆਨੰਦ ਲੈਂਦੇ ਪੂਰਾ। ਆਹ ਦੇਖੋ ਤਾਂ। ਬਾਕੀ ਇਹ ਆ ਕਿ ਜਿਹੜੇ ਵੀਰ ਨੇ ਕੰਮ ਸ਼ੁਰੂ ਕਰਨਾ ਹੋਵੇ, ਜਦੋਂ ਵੀ ਪੋਲਟਰੀ ਲਾਈਨ ਦਾ ਕੰਮ ਸ਼ੁਰੂ ਕਰਨਾ, ਚਾਹੇ ਉਹਨੇ 100 ਬੱਚੇ ਤੋਂ ਕਰਨਾ ਹੋਵੇ ਤਾਂ ਚਾਹੇ 500 ਤੋਂ ਕਰਨਾ ਹੋਵੇ, ਨੌਲੇਜ ਤੋਂ ਬਿਨਾਂ ਇਹ ਲਾਈਨ ਦੇ ਵਿੱਚ ਕੁਛ ਨਹੀਂ ਹੈਗਾ। ਨੌਲੇਜ ਤੋਂ ਬਿਨਾਂ ਨੁਕਸਾਨ ਆ, ਠੀਕ ਹੈ। ਕਿਸੇ ਵੀ ਵੀਰ ਨੇ ਕੋਈ ਕੰਮ ਕਰਨਾ ਹੈ, ਟ੍ਰੇਨਿੰਗ ਲਓ, ਠੀਕ ਹੈ। ਤੇ ਜਿੱਥੋਂ ਵੀ ਤੁਹਾਨੂੰ ਟ੍ਰੇਨਿੰਗ ਮਿਲਦੀ ਆ, ਵਧੀਆ ਟ੍ਰੇਨਿੰਗ ਮਿਲਦੀ ਆ, ਤੁਸੀਂ ਇਹਦੀ ਟ੍ਰੇਨਿੰਗ ਲਓ, ਪਤਾ ਕਰੋ ਵੀ ਹਾਂ ਬੱਚੇ ਨੂੰ ਲੋੜ ਕਿਸ ਚੀਜ਼ ਦੀ ਆ, ਕਿਹੜੀ ਉਮਰ 'ਚ ਇਹਨੂੰ ਕੀ ਚਾਹੀਦਾ ਆ। ਉਹ ਤਾਂ ਨਾਰਮਲ ਸਾਰਿਆਂ ਨੂੰ ਪਤਾ, ਇਹਨਾਂ ਨੂੰ ਮਲਟੀ ਵਿਟਾਮਿਨ, ਕੈਲਸ਼ੀਅਮ ਸਾਰਾ ਕੁਝ ਦੇਣਾ ਆ, ਪਰ ਇਹ ਆ ਨਾ ਦੇਣਾ ਕਿੰਨਾ ਆ, ਕਿੰਨਵੇਂ ਦਿਨ ਕਿਹੜਾ ਚੀਜ਼ ਦੇਣੀ ਆ, ਤੇ ਐਂਟੀਬਾਇਓਟਿਕ ਕਦੋਂ ਛੋਟੇ ਬੱਚੇ ਨੂੰ ਦੇਣਾ, ਕਦੋਂ ਕਿੰਨਾ ਦੇਣਾ ਆ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆ, ਇਹ ਟ੍ਰੇਨਿੰਗ ਦੇ ਵਿੱਚ ਹੀ ਪਤਾ ਲੱਗਦਾ, ਠੀਕ ਹੈ। ਉੱਦਾਂ ਜੇ ਆਪਾਂ ਨਾਰਮਲ ਕਿਸੇ ਨੂੰ ਪੁੱਛਾਂਗੇ, ਉਹਨੇ ਕਹਿਣਾ, "ਭਾਜੀ ਤੂੰ ਮਲਟੀ ਵਿਟਾਮਿਨ ਦੇ ਦਿਆ ਕਰ, ਮਹੀਨੇ 'ਚ ਇੱਕ ਵਾਰ ਦੋ ਵਾਰ ਦੇ ਦਿਆ ਕਰ।"
ਪਰ ਜਿਹੜਾ ਟ੍ਰੇਨਿੰਗ ਦੇ ਵਿੱਚ ਪਤਾ ਲੱਗਦਾ, ਉਹ 'ਚ ਇਹ ਆ ਕਿ ਵੀ ਤੁਹਾਡਾ ਨੁਕਸਾਨ ਜਿਹੜਾ ਆ ਉਹ ਨਹੀਂ ਹੋਊਗਾ। ਜੇ ਬੱਚਾ ਗਰੋਥ ਵਧੀਆ ਕਰੂਗਾ, ਅਗਾਂਹ ਜਲਦੀ ਆਂਡੇ 'ਤੇ ਆਊਗਾ, ਆਂਡੇ ਦੀ ਜਿਹੜੀ ਪ੍ਰੋਡਕਸ਼ਨ ਆ ਉਹ ਵਧੀਆ ਰਹੂਗੀ, ਠੀਕ ਆ, ਰਿਜ਼ਲਟ ਵਧੀਆ ਦਊਗੇ ਤੁਹਾਨੂੰ। ਅਤੇ ਉਸ ਤੋਂ ਬਾਅਦ ਜਦੋਂ ਵੀ ਤੁਸੀਂ ਬੱਚੇ ਕਢਾਉਣੇ ਆਪਣੇ, ਮਤਲਬ ਮੰਨ ਲਓ ਮੁਰਗੀਆਂ ਤੋਂ, ਇਸੇ ਮੁਰਗੀਆਂ ਤੁਸੀਂ ਐਤਕੀ ਚੂਚੇ ਪਾਏ ਆ, ਇਹਨਾਂ ਦੇ ਅਗਾਂਹ ਤੁਸੀਂ ਬੱਚੇ ਕਢਾਉਣੇ ਆ। ਜੇ ਤੁਸੀਂ ਇਹਨਾਂ ਨਾਲ ਮੰਨ ਲਓ ਵੈਕਸੀਨ ਵਗੈਰਾ ਵਧੀਆ ਕੀਤੀ ਹੋਈ, ਇਹਨਾਂ ਨੂੰ ਮਲਟੀ ਵਿਟਾਮਿਨ ਵਗੈਰਾ ਵਧੀਆ ਦਿੱਤੇ ਹੋਏ, ਸਾਰਾ ਕੁਝ ਵਧੀਆ ਹੋਇਆ, ਠੀਕ ਹੈ, ਤੁਹਾਡੀ ਮੈਨੇਜਮੈਂਟ ਵਧੀਆ ਸੀਗੀ, ਅਤੇ ਫਿਰ ਇਹ ਜਿਹੜੇ ਅਗਾਂਹ ਬੱਚੇ ਆਉਣੇ ਆ ਉਹ ਵੀ ਬਹੁਤ ਵਧੀਆ ਨਿਕਲਣਗੇ, ਉਹਨਾਂ ਨੂੰ ਕੋਈ ਬਿਮਾਰੀ ਨਹੀਂ ਹੋਊਗੀ। ਤੇ ਜ਼ਿਆਦਾਤਰ ਬੰਦੇ ਕਹਿੰਦੇ ਆ ਨਾ ਵੀ ਸਾਡੇ ਬੱਚੇ ਬਿਮਾਰ ਹੋ ਗਏ ਆ ਜਾਂ ਮਰਨ ਲੱਗ ਪਏ ਆ ਜਾਂ ਆਉਂਦੇ ਢਿੱਲੇ ਹੋ ਗਏ ਆ। ਜ਼ਿਆਦਾਤਰ ਉਹਨਾਂ ਦੇ ਬਿਮਾਰ ਹੋਣ ਦਾ ਕਾਰਨ ਇਹ ਹੁੰਦਾ ਕਿ ਜਿਹੜੀਆਂ ਮੁਰਗੀਆਂ ਦੇ ਉਹ ਆਂਡੇ ਹੁੰਦੇ ਆ, ਉਹ ਮੁਰਗੀਆਂ ਦੇ ਕੋਈ ਨਾ ਕੋਈ ਕਮੀ ਰਹਿੰਦੀ ਆ ਜਾਂ ਕੋਈ ਨਾ ਕੋਈ ਵਾਇਰਸ ਉਹਨਾਂ ਦੇ ਅੰਦਰ ਹੁੰਦਾ ਆ, ਜਾਂ ਮੰਨ ਲਓ ਜੇ ਪ੍ਰੋਟੀਨ ਦੀ ਕਮੀ ਸੀ ਜਾਂ ਕੈਲਸ਼ੀਅਮ ਦੀ ਕਮੀ ਸੀ ਜਾਂ ਆਇਰਨ ਦੀ ਕਮੀ ਸੀਗੀ, ਠੀਕ ਹੈ, ਉਹ ਅਗਾਂਹ ਆਂਡੇ 'ਚ ਆਉਣੀ ਆਉਣੀ ਹੈ ਚੀਜ਼। ਜਦੋਂ ਆਂਡੇ 'ਚ ਆ ਗਈ ਤਾਂ ਅਗਾਂਹ ਬੱਚੇ 'ਚ 100% ਆਉਣੀ ਆਉਣੀ ਹੈ ਇਹ ਚੀਜ਼। ਇਸ ਕਰਕੇ ਜਦੋਂ ਵੀ ਤੁਸੀਂ ਅਗਾਂਹ ਆਪਣੇ ਬਰੀਡਿੰਗ ਕਰਨੀ ਆ, ਠੀਕ ਹੈ, ਬਰੀਡਿੰਗ ਕਰਨ ਤੋਂ ਪਹਿਲਾਂ ਆਪਣੇ ਤੁਸੀਂ ਵੈਕਸੀਨੇਸ਼ਨ ਜਿਹੜੀ ਆ ਪ੍ਰੋਪਰ ਮੁਰਗੀਆਂ ਦੀ ਜਿਹੜੀ ਆ ਉਹ ਕਰੋ। ਸਾਰੇ ਲੋਕਾਂ ਨੂੰ ਸਿਰਫ ਦੋ ਵੈਕਸੀਨੇਸ਼ਨ ਦਾ ਪਤਾ, ਠੀਕ ਹੈ। ਮੁਰਗੀ ਤੋਂ ਪ੍ਰੋਪਰ ਆਂਡੇ ਲੈ ਕੇ ਬੱਚੇ ਕਢਾਉਣ ਲਈ 18 ਵੈਕਸੀਨੇਸ਼ਨ ਹੋ ਜਾਂਦੀਆਂ, ਠੀਕ ਹੈ। ਅਤੇ ਉਹ ਪ੍ਰੋਪਰ ਤੁਹਾਨੂੰ ਆਪਣੇ ਜਾਨਵਰ ਨੂੰ ਕੀਤਾ ਹੋਊਗਾ ਤਾਂ ਅਗਾਂਹ ਜਿਹੜੇ ਬੱਚੇ ਆ ਉਹ ਰਿਜ਼ਲਟ ਵਧੀਆ ਦੇਣਗੇ, ਵਧੀਆ ਗਰੋਥ ਕਰਨਗੇ, ਵਧੀਆ ਰਹਿਣਗੇ, ਠੀਕ ਹੈ, ਕੋਈ ਮਰੂਗਾ ਨਹੀਂ। ਜੇ ਤੁਸੀਂ ਉੱਦਾਂ ਹੀ ਮਤਲਬ ਕਹਿ ਲਓ ਵੀ ਆਂਡੇ ਚੱਕੇ ਤਾਂ ਆਪਣੇ ਮਸ਼ੀਨ 'ਚ ਲਾ ਲਏ, ਤਾਂ ਤੁਹਾਨੂੰ ਫਿਰ ਅਗਾਂਹ ਨੁਕਸਾਨ ਹੀ ਹੋਊਗਾ ਉਹਦੇ 'ਚ। ਇਸ ਕਰਕੇ ਸਾਰੇ ਵੀਰਾਂ ਨੂੰ ਇਹੀ ਆ ਕਿ ਵੀ ਜਿਹਨੇ ਵੀ ਕੰਮ ਸ਼ੁਰੂ ਕੀਤਾ ਆ ਜਾਂ ਕਰਨਾ ਆ ਜਾਂ ਸੋਚ ਰਿਹਾ ਕਰਨ ਦਾ, ਉਹ ਟ੍ਰੇਨਿੰਗ ਮੇਰਾ ਭਰਾ ਜ਼ਰੂਰ ਕਰੇ, ਠੀਕ ਹੈ। ਹੁਣ ਮੈਂ ਆਪਣਾ PDF ਤਿਆਰ ਕੀਤਾ ਹੋਇਆ ਹੈ, ਠੀਕ ਹੈ। ਜਿਹੜੇ ਬੰਦਿਆਂ ਨੇ ਤਾਂ ਉਹ PDF ਪੜ੍ਹਿਆ ਹੋਇਆ ਤਾਂ ਉਹਨਾਂ ਨੂੰ ਤਾਂ ਪਤਾ ਹੈ, ਠੀਕ ਹੈ, ਪਰ ਬਹੁਤ ਬੰਦਿਆਂ ਨੇ ਉੱਦਾਂ ਵੀ PDF ਆਪਣੇ ਤਿਆਰ ਕੀਤੇ ਹੁੰਦੇ ਆ। ਜਿਹੜਾ ਮੇਰਾ PDF ਆ, ਉਹ ਇੱਦਾਂ ਨਹੀਂ ਹੈਗਾ ਕਿ ਮੈਂ ਕਿਸੇ ਦੀਆਂ ਗੱਲਾਂ ਸੁਣ ਕੇ ਜਾਂ YouTube ਤੋਂ ਦੇਖ ਕੇ ਅਤੇ ਮੈਂ ਉਹ ਲਿਖਤੀਆਂ ਆ। ਪ੍ਰੋਪਰ ਵਾਈਜ਼ ਆ, ਫਾਰਮ ਕਿੱਦਾਂ ਬਣਾਉਣਾ, ਚੂਚੇ ਕਿੱਦਾਂ ਰੱਖਣੇ, ਚੂਚੇ ਲੈਣ ਤੋਂ ਪਹਿਲਾਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ, ਬਾਅਦ 'ਚ ਕਿਹੜੀਆਂ, ਹਰ ਇੱਕ ਜਿਹੜੀ ਇਹ ਟੋਪਿਕ ਜਿਹੜਾ ਆ ਉਹ ਵਿਸਤਾਰ ਨਾਲ, ਬਿਮਾਰੀ ਆ, ਬਿਮਾਰੀਆਂ ਆਉਣ ਦੇ ਕਾਰਨ ਕੀ ਆ। ਸਭ ਤੋਂ ਵੱਡਾ ਪ੍ਰੋਬਲਮ ਇਹ ਹੋ ਜਾਂਦੀ ਆ ਕਿ ਆਪਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਫਾਰਮ 'ਤੇ ਬਿਮਾਰੀ ਆਉਂਦੀ ਕਿੱਦਾਂ ਆ। ਉਹਦੇ 'ਤੇ ਸਾਰਾ ਕੁਛ ਇਹ ਦੱਸਿਆ ਹੋਇਆ ਕਿ ਬਿਮਾਰੀ ਆਉਣ ਦੇ ਕਾਰਨ ਕੀ ਆ, ਠੀਕ ਹੈ। ਜਦੋਂ ਆਪਾਂ ਨੂੰ ਕਾਰਨ ਪਤਾ ਲੱਗ ਗਿਆ, ਆਪਾਂ ਉਹ ਚੀਜ਼ਾਂ ਦਾ ਧਿਆਨ ਰੱਖਣ ਲੱਗ ਪਏ ਤਾਂ ਬਿਮਾਰੀ ਆਉਣੀ ਨਹੀਂ। ਕਾਰਨ ਜਦੋਂ ਮਤਲਬ ਕਿ ਬਿਮਾਰੀ ਆਉਣ ਦਾ ਕਾਰਨ ਅਸੀਂ ਆਪ ਹੁੰਦੇ ਹਾਂ, ਸਾਡੀਆਂ ਲਾਪਰਵਾਹੀ ਕਰਕੇ ਬਿਮਾਰੀ ਫਾਰਮ 'ਤੇ ਆਉਂਦੀ ਆ। ਤਾਂ ਮੈਨੇਜਮੈਂਟ ਆਪਣੀ ਸਹੀ ਨਹੀਂ ਹੁੰਦੀ ਅਤੇ ਬਿਮਾਰੀ ਆਉਣ ਦੇ ਚਾਂਸ ਜ਼ਿਆਦਾ ਬਣ ਜਾਂਦੇ ਆ। ਮੈਨੇਜਮੈਂਟ ਦੇ ਸਿਰ 'ਤੇ ਸਾਰੀ ਗੇਮ ਹੁੰਦੀ ਹੈ।
ਬਾਕੀ ਜਿਹੜੇ ਕਿਸੇ ਭਰਾ ਨੇ ਕੋਈ ਜਾਣਕਾਰੀ ਲੈਣੀ ਹੋਵੇ, ਐਨੀ ਟਾਈਮ WhatsApp ਤੇ ਮੈਸੇਜ ਕਰ ਦਿਆ ਕਰੋ। ਕਈ ਵਾਰ ਇੱਦਾਂ ਹੁੰਦਾ ਕਿ ਕਾਲ ਨਹੀਂ ਚੱਕੀ ਜਾਂਦੀ, ਤੇ ਵੀ ਜਦੋਂ ਮਰਜ਼ੀ ਆਪਾਂ ਨੂੰ WhatsApp ਤੇ ਮੈਸੇਜ ਕਰ ਦਿਓ। ਜਦੋਂ ਮੇਰਾ ਵੀਰ ਮੈਸੇਜ ਮੈਂ ਸੀਨ ਕਰ ਲਿਆ, ਤੁਹਾਡਾ ਜੋ ਵੀ ਤੁਹਾਡੀ ਪ੍ਰੋਬਲਮ ਹੋਈ, ਉਹਦਾ ਹੱਲ ਜ਼ਰੂਰ ਦਿਆ ਕਰੂੰਗਾ, ਠੀਕ ਆ। ਬਾਕੀ ਆਪਣਾ ਇਹ ਜਿਹੜਾ ਕਮਰਾ ਹੈ, ਚਾਰ ਖਾਨਿਆਂ ਦਾ ਆ, ਤੇ ਜਾਨਵਰ ਆਪਣਾ ਹੈਗਾ ਇਹਦਾ 400 ਜਾਨਵਰ ਆ। ਤੇ ਜਿੱਦਾਂ ਜਿੱਦਾਂ ਇਹ ਵੱਡੇ ਹੋ ਗਏ, ਫਿਰ ਦੂਜੇ ਪਾਸੇ ਆਪਣਾ ਇੱਕ ਹੈਗਾ ਆ, ਆਪਾਂ ਖੁੱਡਾ, ਵੱਡਾ ਵੱਡਾ ਖੁੱਡਾ ਜਿੱਦਾਂ ਕਹਿ ਸਕਦੇ ਤਿਆਰ ਕੀਤਾ ਸੀ, ਫਿਰ ਆਪਾਂ ਇੱਕ ਉੱਧਰ ਸ਼ਿਫਟ ਕਰ ਦਾਂਗੇ ਇਹਨਾਂ ਦੇ ਵਿੱਚੋਂ, ਇੱਥੇ 200 ਹੀ ਰੱਖਾਂਗੇ ਇਹਦੇ ਅੰਦਰ। ਤੇ ਆਹ ਆਪਣੀ ਜਿਹੜੀ ਆ ਘਰ ਦੀ ਮੁਰਗੀਆਂ ਦੀ ਜਿਹੜੀ ਆ, ਆਪਣੇ ਕੋਲ ਮੁਰਗੀਆਂ ਸੀ, ਇਹਨਾਂ ਦੀਆਂ ਜਿਹੜੀਆਂ ਮੁਰਗੀਆਂ ਦੇ ਜਿਨ੍ਹਾਂ ਦੇ ਇਹ ਬੱਚੇ ਆ, ਉਹ ਮੁਰਗੀਆਂ ਜਿਹੜੀਆਂ ਆ, ਉਹ ਲੁਧਿਆਣੇ ਯੂਨੀਵਰਸਿਟੀ ਚੋਂ ਬੱਚੇ ਆਏ ਹੋਏ ਸੀਗੇ। ਜਿਹੜੇ ਬੰਦੇ ਕੋਲੋਂ ਮੈਂ ਲਏ ਆ, ਉਹ ਅਗਾਂਹ ਯੂਨੀਵਰਸਿਟੀ ਚੋਂ ਲੈ ਕੇ ਆਇਆ ਹੋਇਆ ਸੀਗਾ। ਇਹ ਮੁਰਗੀਆਂ, ਇਹ ਬੱਚੇ ਮੈਂ ਤਾਂ ਰੱਖੇ ਆ। ਤੇ ਅੱਜ ਇਹਨਾਂ ਦੇ ਨਾਲ ਦੇ ਨੌ ਬੱਚੇ ਹੋਰ ਨਿਕਲ ਆਏ ਆ, ਜਿਹੜੇ ਮੈਂ ਹੁਣ ਪਹਿਲਾਂ ਆਂਡੇ ਲਾਏ ਹੋਏ ਸੀਗੇ ਆਪਣੇ ਮਸ਼ੀਨ ਦੇ ਵਿੱਚ, ਮੈਂ ਢਾਈ ਟਰੇਆਂ ਕਿਸੇ ਤੋਂ ਖਰੀਦ ਕੇ ਲਿਆਇਆ ਸੀਗਾ, ਠੀਕ ਹੈ। ਉਹ ਬੱਚੇ ਆਂਡੇ ਚੋਂ ਨਿਕਲਦੇ ਹੀ ਮਰ ਜਾਂਦੇ ਸੀ ਜਾਂ ਆਂਡੇ ਚੋਂ ਨਿਕਲ ਹੀ ਨਹੀਂ ਹੋਇਆ, ਠੀਕ ਹੈ। ਤੇ ਉਹ ਕਿਸੇ ਦੇ ਬੱਚੇ ਖਰੀਦੇ ਹੋਏ ਸੀਗੇ, ਮੈਂ ਕਿਸੇ ਤੋਂ ਆਂਡੇ ਖਰੀਦੇ ਹੋਏ ਸੀਗੇ। ਉਹ ਹੁਣ ਰੱਬ ਜਾਣੇ ਵੀ ਉਹ ਕੈਲਸ਼ੀਅਮ ਦੀ ਘਾਟ ਸੀ, ਕਿਸ ਚੀਜ਼ ਦੀ ਉਹਦੀ ਮੁਰਗਿਆਂ ਨੂੰ ਘਾਟ ਸੀਗੀ, ਠੀਕ ਹੈ। ਆਹ ਜਦੋਂ ਬੱਚੇ ਮੈਂ ਕਢਾਏ ਆ, ਉਦੋਂ ਮੈਂ 15 ਆਂਡੇ ਲਾਏ ਸੀ ਤੇ 13 ਬੱਚੇ ਨਿਕਲੇ ਸੀ, ਤੇ ਤਿੰਨਾਂ ਦੇ ਆਂਡੇ ਮੈਂ ਆਪ ਛਿੱਲਤੇ ਸੀਗੇ, ਉਹਦੇ ਕਰਕੇ ਉਹ ਤਿੰਨ ਮਰ ਗਏ ਸੀ, ਕਿਉਂਕਿ ਉਹਨਾਂ ਦੀ ਉਹ ਜਿਹੜੀ ਪੀਲੀ ਪੀਲੀ ਚਰਬੀ ਜਿਹੀ ਹੁੰਦੀ, ਉਹ ਅੰਦਰ ਨਹੀਂ ਗਈ ਸੀਗੀ, ਹੈ ਨਾ, ਮੇਰੀ ਗਲਤੀ ਕਰਕੇ ਸੀ। ਇਹ 10 ਆਪ ਨਿਕਲੇ ਸੀ, ਠੀਕ ਹੈ। ਤੇ ਹੁਣ ਜਿਹੜੇ ਬੱਚੇ ਆ, ਹੁਣ ਵੀ 14 ਅੰਡੇ ਸੀਗੇ ਮੇਰੇ ਹਿਸਾਬ ਨਾਲ, ਤੇ ਮੈਂ ਕੈਂਡਲਿੰਗ ਕਰਕੇ 14 ਰੱਖੇ ਸੀ ਵਿੱਚ, ਤੇ 14 ਦੇ ਵਿੱਚੋਂ ਨੌ ਬੱਚੇ ਹੁਣ ਤੱਕ ਨਿਕਲ ਆਏ ਆ। ਤੇ ਬਾਕੀ ਹਜੇ ਦੇਖੋ, ਅੱਜ 21ਵਾਂ ਦਿਨ ਆ, ਕੱਲ੍ਹ ਤੱਕ ਨਿਕਲ ਆਊਗੇ। ਤੇ ਇਹ ਫਰਕ ਪੈ ਜਾਂਦਾ। ਇਹ ਬੱਚੇ ਵੀ ਦੇਖ ਲਓ, ਗਰੋਥ ਵੀ ਵਧੀਆ, ਸਾਰਾ ਕੁਝ ਵਧੀਆ ਇਹਨਾਂ ਦਾ। ਤੇ ਮੁਰਗੀਆਂ ਨੂੰ ਆਪਾਂ ਕਿਸ ਹਿਸਾਬ ਨਾਲ ਰੱਖਦੇ ਹਾਂ, ਅਗਾਂਹ ਬੱਚੇ ਉੱਦਾਂ ਦੇ ਹੀ ਆਉਣੇ ਆ। ਤੇ ਇਹ ਚੀਜ਼ ਜਿਹੜੀ ਆ, ਇਹ ਆਪਾਂ ਨੂੰ ਨੌਲੇਜ ਜਿਹੜੀ ਆ ਸਾਰੀ, ਇਹ ਆਪਾਂ ਨੂੰ ਮੰਨ ਲਓ ਵੀ ਟ੍ਰੇਨਿੰਗ ਚੋਂ ਹੀ ਮਿਲੀ ਆ ਵੀ ਹਾਂ, ਵੀ ਜੇ ਆਪਾਂ ਬੱਚੇ ਵਧੀਆ ਲੈਣੇ ਤਾਂ ਸਾਨੂੰ ਜਿਹੜੀਆਂ ਪਹਿਲਾਂ ਮੁਰਗੀਆਂ ਆਪਣੇ ਕੋਲ, ਜਿਨ੍ਹਾਂ ਦੇ ਆਪਾਂ ਆਂਡੇ ਲੈਣੇ ਆ, ਸਾਨੂੰ ਉਹਨਾਂ ਨੂੰ ਵਧੀਆ ਰੱਖਣਾ ਪੈਣਾ। ਉਹਨਾਂ ਦੀ ਮੈਨੇਜਮੈਂਟ ਵਧੀਆ ਕਰਾਂਗੇ ਤਾਂ ਅਗਾਂਹ ਜਿਹੜੇ ਸਾਨੂੰ ਬੱਚੇ ਮਿਲਣੇ ਆ, ਉਹ ਆਪਾਂ ਨੂੰ ਵਧੀਆ ਮਿਲਣਗੇ। ਹੁਣ ਬਹੁਤ ਵੀਰ ਫੋਨ ਕਰਦੇ ਆ ਬੱਚਿਆਂ ਬਾਰੇ ਵੀ ਬਾਈ ਸੇਲ ਕਰਨੇ ਆ ਕਿ ਨਹੀਂ। ਇਹ ਵੀਰ ਮੈਂ ਸੇਲ ਨਹੀਂ ਕਰਨੇ, ਇਹ ਮੈਂ ਆਪਣੇ ਲਈ ਲੈ ਕੇ ਆਇਆ ਹੋਇਆ ਆ। ਬਾਬਾ ਕਿਰਪਾ ਰੱਖੇ, ਅਗਲੇ ਸੀਜ਼ਨ ਦੇ ਵਿੱਚ ਆਪਾਂ ਬੱਚੇ ਸੇਲ ਕਰਾਂਗੇ, ਭਾਵੇਂ ਮੈਂ 500 ਹੀ ਬੱਚਾ ਸੇਲ ਕਰਾਂ, ਠੀਕ ਆ। ਆਪਣਾ ਲੋਕਾਂ ਵਾਂਗੂ ਕੰਮ ਨਹੀਂ ਹੋਣਾ ਵੀ ਇੱਧਰੋਂ ਖਰੀਦ ਕੇ ਉੱਧਰ ਚੱਕ ਕੇ ਦੇ ਦਿੱਤੇ, ਉੱਧਰੋਂ ਖਰੀਦ ਕੇ ਇੱਧਰ ਚੱਕ ਕੇ ਦੇ ਦਿੱਤੇ। ਚਾਹੇ ਮੈਂ 500 ਬੱਚਾ ਸੇਲ ਕਰਾਂ, ਪਰ ਇਹ ਆ ਕਿ ਜਿਹੜਾ 500 ਬੱਚਾ ਵੀ ਮੈਂ ਸੇਲ ਕਰੂੰਗਾ, ਠੀਕ ਹੈ, ਤੇ ਉਹ ਇੱਕ ਨੰਬਰ ਕੁਆਲਿਟੀ ਦੇ ਵਿੱਚ ਕਰੂੰਗਾ। ਕੁਆਲਿਟੀ ਤੇ ਪਹਿਲ ਰੱਖਣੀ ਹੈ, ਠੀਕ ਹੈ। ਆਪਾਂ ਨੂੰ ਇਹ ਨਹੀਂ ਹੋਣਾ ਕਿ ਆਪਾਂ ਆਂਡੇ ਕਢਾਈ ਗਏ ਤਾਂ ਬੱਚੇ ਵੀ 20 ਰੁਪਏ ਦਾ ਬੱਚਾ, 24 ਰੁਪਏ ਦਾ ਬੱਚਾ ਕਰਕੇ ਵੇਚਤਾ। ਭਾਵੇਂ 500 ਕਢਾਵਾਂਗੇ, ਗਾਰੰਟੀ ਦੇ ਕੇ ਬੱਚਾ ਦੇਵਾਂਗੇ ਕਿ ਬਾਈ ਜੇ ਤੈਨੂੰ ਬੱਚਾ ਗਾਂਹ ਜਾ ਕੇ 4 ਮਹੀਨਿਆਂ ਨੂੰ ਮਾੜਾ ਨਿਕਲ ਆਇਆ ਤੇ ਆਪਣਾ ਬੱਚਾ ਛੱਡ ਜਈਂ, ਠੀਕ ਹੈ, ਪੈਸੇ ਲੈ ਜਈਂ, ਪਲੱਸ ਫੀਡ ਖਰਚਾ ਜੋ ਵੀ ਤੇਰਾ ਬੱਚੇ ਤੇ ਆਇਆ ਹੋਊਗਾ, ਉਹ ਵੀ ਆਪਾਂ ਤੈਨੂੰ ਦੇਵਾਂਗੇ। ਬਾਬਾ ਸੁੱਖ ਰੱਖੇ। ਬਸ ਅਗਲੇ ਸੀਜ਼ਨ ਆਪਾਂ ਜ਼ਰੂਰ ਕਰਾਂਗੇ। ਆਹੀ ਆਪਣੇ ਕੋਲ ਪੇਰੈਂਟਸ ਬਰਡ ਹੋਣੇ ਆ, ਬਲੈਕ ਐਸਟਰਲੋਪ ਤਿਆਰ ਆ ਯਾਰ। ਕੰਮ ਆਪਾਂ ਇਹਨਾਂ ਤੇ ਕਰਨਾ, ਡਬਲ FG ਵਗੈਰਾ ਤੇ ਆਪਾਂ ਕੰਮ ਨਹੀਂ ਹੋਰ ਕਿਸੇ ਬਰੀਡ ਤੇ ਕਰਨਾ। ਇਹ ਦੋ ਬਰੀਡਾਂ ਤੇ ਹੀ ਆਪਾਂ ਕੰਮ ਕਰਨਾ ਹੈਗਾ। ਤੇ ਬਾਕੀ ਤੁਸੀਂ ਆਪਣੇ ਚੈਨਲ ਨੂੰ ਸ਼ੇਅਰ ਕਰ ਦਿਓ, ਆਪਣੀ ਇੰਸਟਾ ਆਈਡੀ ਜਿਹੜੀ ਆ ਉਹਨੂੰ ਫੋਲੋ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਜੁੜੇ ਰਿਹਾ ਕਰੋ। ਤੁਹਾਨੂੰ ਵਧੀਆ ਤੋਂ ਵਧੀਆ ਵੀਡੀਓ ਮਿਲੂਗੀ, ਵਧੀਆ ਨੌਲੇਜ ਵਾਲੀ ਵੀਡੀਓ ਮਿਲੂਗੀ। ਜਦੋਂ ਕਿਸੇ ਵੀਰ ਨੇ ਕੋਈ ਪੁੱਛਣਾ ਗਿੱਛਣਾ ਹੋਵੇ, ਨਹੀਂ ਨੌਲੇਜ ਪਤਾ ਲੱਗਦੀ, ਐਨੀ ਟਾਈਮ ਜਦੋਂ ਮਰਜ਼ੀ ਬੰਦਾ ਆਪਾਂ ਨੂੰ ਕੰਟੈਕਟ ਕਰ ਸਕਦਾ, ਠੀਕ ਹੈ। ਬਾਕੀ ਤੁਸੀਂ ਇੰਨਾ ਸਮਾਂ ਕੱਢ ਕੇ ਵੀਡੀਓ ਦੇਖੀ ਆ ਤੇ ਮੇਰਾ ਭਰਾ ਬਹੁਤ ਬਹੁਤ ਤੁਹਾਡਾ ਧੰਨਵਾਦ। ਬਸ ਇੱਕ ਕੰਮ ਛੋਟਾ ਜਿਹਾ ਕਰ ਦਿਆ ਕਰੋ ਤੇ ਇਹ ਵੀਡੀਓ ਨੂੰ ਗਾਂਹ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਿਹੜਾ ਵੀ ਤੁਹਾਡਾ ਕੋਈ ਯਾਰ ਸੱਜਣ ਹੈਗਾ ਸ਼ੌਂਕੀ ਆ ਮੁਰਗਿਆਂ ਦਾ, ਤੇ ਉਹਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਲਿੰਕ, ਵੀ ਅਗਲਾ ਬੰਦਾ ਵੀ ਵੀਡੀਓ ਦੇਖ ਲੈ। ਬਾਕੀ।